ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸਿਧਾਣਾ ਤੇ ਮੀਣੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਇਹ ਸੂਈ ਵੀ ਹੈ, ਕਿੰਨੇ ਕੁ ਦਿਨ ਜਿਹੜੇ ਸੂਈ ਨੂੰ ਹੋ ਗਏ ਨੇ ਤੇ ਕਿੰਨਾ ਜਿਹੜਾ ਦੁੱਧ ਤਿਆਰ ਹੈ। ਜੇ ਆਪਾਂ ਥਣ ਲੇਵੇ ਦੀ ਗੱਲ ਕਰੀਏ, ਪੂਰੀ ਸਾਫ਼ ਹੈ, ਕੱਦ ਕਾਠ ਵੀ ਬਹੁਤ ਸੋਹਣਾ, ਵਜਨ ਵੀ ਚੰਗਾ। ਹਾਂਜੀ ਬਾਈ ਗੋਰੇ, ਕੀ ਹਾਲ ਚਾਲ ਹੈ?
ਠੀਕ ਆ ਬਾਈ, ਉਹ ਠੀਕ ਠਾਕ ਆ।
ਠੀਕ ਹੈ ਸਿੱਧਾ?
ਹਾਂ, ਵਧੀਆ ਬਾਈ।
ਸੂਆ ਮੱਝ ਦਾ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਵੀ ਆ।
ਹਾਂ ਹਾਂਜੀ।
ਕਦੋਂ ਕਦੀ?
ਦਸ ਕੁ ਦਿਨ ਹੋ ਗਏ ਜੀ। ਮਗਰ ਕੱਟੀ ਵਧੀਆ।
ਮਗਰ ਕੱਟੀ ਆ ਹਨਾ?
ਹਾਂ ਹਾਂਜੀ।
ਤੇ ਕਿੰਨਾ ਕੁ ਜਿਹੜਾ ਬੌਲਾ ਹੋਊ?
ਦੁੱਧ ਹੁਣ ਗਿਆਰਾਂ ਕਿਲੋ, ਸਾਢੇ ਗਿਆਰਾਂ ਕਿਲੋ ਹੈਗਾ ਜੀ। ਹਾਂ, ਉਹ ਤਾਂ ਬਾਰੇ ਮੰਨ ਕੇ ਸਾਢੇ ਗਿਆਰਾਂ ਤਾਂ ਹੈਗੀ ਹੈਗਾ ਵੀ ਇਹ ਚੋ ਕੇ ਨੇ।
ਗਿਆਰਾਂ ਸਾਢੇ ਗਿਆਰਾਂ, ਮੰਨ ਲਾ ਕਿਲੋ ਦੋ ਕਿਲੋ ਹੋਰ ਵੱਧ ਸਕਦਾ ਹਨਾ, ਕਿਉਂਕਿ ਹਜੇ ਕਿਹੜਾ ਕੱਟ ਚੱਲਿਆ।
ਬਸ ਆ ਜੀ, ਬਸ ਆ ਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ, ਮਗਰ ਕੱਟੀ ਆ, ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਤਿਆਰ ਹੈ, ਸਣੇ ਬੱਚੇ।
ਹਾਂ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਓਕੇ, ਤੋਰੋ ਜੀ ਇੱਕ ਵਾਰੀ। ਆ ਕੱਦ ਕਾਠ ਵੀ ਮਿੱਤਰੋ ਵਧੀਆ, ਸਿਹਤ ਪੱਖੋਂ ਵੀ ਚੰਗੀ ਸਮਝੀ ਆ, ਮਗਰ ਕੱਟੀ ਆ, ਚੰਗੀ ਪਲੀ ਵੀ ਤੇ ਮੀਣੀ ਮੱਝ ਹੈ, ਕਿਉਂਕਿ ਮੀਣੇ ਪਸ਼ੂ ਬਹੁਤ ਘੱਟ ਨਿਕਲਦੇ ਨੇ।
ਕੱਟੀ ਖੋਲੀ।
ਕਾਫੀ ਜਿਹੜੇ ਭਰਾ ਸ਼ੌਕੀਨ ਨੇ ਮੀਣੇ ਪਸ਼ੂ ਦੇ ਵੀ। ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਕੱਲਾ ਕੱਲਾ ਥਣ। ਮੋੜ ਲਿਓ ਜੀ, ਥੋੜਾ ਕੈਮਰੇ ਤੋਂ ਜ਼ਰੂਰ ਡਰਦੀ ਆ, ਕੋਈ ਏਖੜ ਨਹੀਂ ਲਾਇਆ, ਨੈਚੁਰਲ ਲੇਵੇ ਤੇ ਆਪਾਂ ਵੀਡੀਓ ਬਣਾ ਰਹੇ ਆ ਤੇ ਇਹੀ ਏਖੜ ਲਾ ਕੇ ਆਪਾਂ ਭਾਵੇਂ ਜਿਵੇਂ ਮਰਜ਼ੀ ਦਿਖਾ ਸਕਦੇ ਆ, ਤੁਹਾਨੂੰ ਸੋਹਣਾ ਲੇਵਾ ਬਣਾ ਸਕਦੇ ਆ, ਪਰ ਆਪਾਂ ਉਹ ਚੀਜ਼ ਮਿੱਤਰੋ ਕਰਨੀ ਨਹੀਂ, ਕਿਉਂਕਿ ਜਾ ਕੇ ਤੁਹਾਡੇ ਘਰੇ ਫਿਰ ਪਸ਼ੂ ਪੂਰਾ ਦੁੱਧ ਨਹੀਂ ਦਿੰਦਾ ਜਿੰਨਾ ਦੁੱਧ ਹੁੰਦਾ। ਕੱਲਾ ਕੱਲਾ ਥਣ ਹੈ, ਠੰਡੀ ਸੀਲ ਮਿੱਤਰੋ ਫੁੱਲ ਹੈ ਤੇ ਦੁੱਧ ਹੈਗਾ ਗਿਆਰਾਂ ਸਾਢੇ ਗਿਆਰਾਂ ਕਿਲੋ ਤਿਆਰ ਹੈ, ਵੈਸੇ ਬਾਰਾਂ ਕਿਲੋ ਹੈ।
ਹਾਂ, ਸਾਢੇ ਗਿਆਰਾਂ ਤਾਂ ਆਪਾਂ ਤੇ ਜਾਣ ਕੇ ਘੱਟ ਦੱਸਣਾ।
ਹਾਂ
ਉਹ ਜ਼ਿਮੀਂਦਾਰ ਆਪਾਂ ਤਾਂ ਪਾਲਦੇ ਹਾਂ, ਪਾਲ ਕੇ ਬਈ ਬੋਈ ਵੇਚਦੇ ਹਾਂ, ਝੋਟੇ ਝੱਟੀਆਂ ਲੈ ਲੈਣੇ ਵਧੀਆ।
ਠੀਕ ਹੈ।
ਹਾਂ।
ਤੇ ਹੁਣ ਆਪਾਂ ਗੱਲ ਕਰਦੇ ਆ ਵੀ ਰੇਟ ਦੀ ਕੀ ਕਰਤਾ?
ਰੇਟ ਰੇਟ ਜੀ ਊਂ ਤਾਂ ਮੰਗਣ ਨੂੰ ਕੀ ਮੰਗੇ ਜੀ, ਇੱਕ ਲੱਖ ਬਿਆਲੀ ਹਜ਼ਾਰ ਰੁਪਇਆ ਮੰਗੇ।
ਇੱਕ ਬਿਆਲੀ, ਭਾਵੇਂ ਡੇਢ ਮੰਗ ਲਓ, ਉਹ ਆਪਾਂ ਇੱਕ ਬਿਆਲੀ ਮੰਨਦੇ ਆ, ਥੋੜਾ ਘਣਾ ਮਾਨਤਾਨ ਹੋ ਜੂ।
ਹਾਂਜੀ। ਹਾਂ ਹਾਂ, ਉਹ ਗੱਲ ਜਦੇ ਆਈ। ਹਾਂ ਹਾਂ, ਮਾਣ ਤਾਣ ਕਰਦੇ ਆ, ਬੰਦਾ ਚੱਲ ਕੇ ਆਉਂਦਾ ਭੈਣ ਭਾਈ ਕਿ ਨਹੀਂ।
ਠੀਕ ਹੈ, ਤੇ ਠੰਡੀ ਸੀਲ ਵਧੀਆ।
ਹਾਂਜੀ। ਪੂਰੀ ਵਧੀਆ ਜੀ, ਇਹ ਤਾਂ ਕੋਈ ਦਿੱਕਤ ਨਹੀਂ ਜੀ। ਜੇ ਆਪਾਂ ਨੂੰ ਚੋ ਕੇ ਦਿਖਾ ਦਿੰਦੇ ਆਪਾਂ, ਉਹ ਵੀ ਕੋਈ ਚੱਕਰ ਨਹੀਂ ਸੀ।
ਓਕੇ, ਹਾਂ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂ। ਫੋਨ ਨੰਬਰ ਹੈਗਾ ਚੁਰਾਨਵੇਂ ਛੇ ਸੌ ਤੇਤੀ ਤੀਹ ਇੱਕ ਸੌ ਛਿਆਲੀ ਜੀ।
ਚੁਰਾਨਵੇਂ ਛੇ ਸੌ ਤੇਤੀ ਤੇਈ ਇੱਕ ਛਿਆਲੀ, ਪਿੰਡ ਸਿਧਾਣਾ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ। ਹਾਂ, ਪਿੰਡ ਸਿਧਾਣਾ। ਹਾਂਜੀ।
ਧੰਨਵਾਦ।